ਸਤਿ ਸ੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ, ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਨਵੇਂ ਵਲੌਗ 'ਚ। ਤੇ ਅੱਜ ਬੈਠੇ ਬਾਈ ਝੱਲੀਆਂ ਵਾਲੀ ਮੋਟਰ ਤੇ, ਤੇ ਬੰਦੇ ਲਾਏ ਹੋਏ ਕੱਖ ਕੱਢਣ, ਆਪਾਂ ਨਾਲ ਲੱਗੇ ਹੋਏ ਤੇ ਆਪਾਂ ਵੀ। ਤੇ ਹੁਣ ਹੋ ਗਿਆ ਆਪਣਾ ਕੱਖਾਂ ਟਾਈਮ, ਸ਼ਾਮ ਹੋ ਗਈ ਬਾਈ, ਤੇ ਵੱਜ ਗਏ 4 ਕੁ। ਤੇ ਹੁਣ ਕੱਖ ਕੰਡਾ ਕਰਨਾ। ਤੇ ਬਾਈ ਡੌਨ ਬਾਈ ਵੀ ਪਹੁੰਚਿਆ ਹੋਇਆ ਅੱਜ ਮੋਟਰ ਪਰ, ਨਹਾ ਰਹੇ ਤੇ ਪਹਿਲਾਂ, ਤੇ ਪਾਵਰ ਗਈ ਭੱਜ ਹੁਣ। ਤੇ ਬਾਕੀ ਆਪਣਾ ਬਾਈ ਭਾਣਜੇ ਵੀ ਆਏ ਹੋਏ ਅੱਜ, ਤੇ ਉਹਨਾਂ ਨਾਲ ਵੀ ਮਿਲਾਉਂਗੇ ਘਰਾਂ ਜਾ ਕੇ। ਪਹਿਲਾਂ ਤੁਹਾਨੂੰ ਮਿਲਾਉਂਦੇ ਆ ਡੌਨ ਬਾਬੇ ਨਾਲ, ਡੌਨ ਬਾਈ ਆਇਆ ਹੋਇਆ ਤੇ ਮਿਲਾਉਂਦੇ ਜੀ ਤੁਹਾਨੂੰ। ਜੀਰੀ ਬਾਕੀ ਆਪਣੀ ਕਾਇਮ ਆ ਬਾਈ, ਫਸਲ ਬਾੜੀ ਐਨ ਵਧੀਆ ਹੁਣ ਤੱਕ, ਤੇ ਸਭ ਦਾ ਹੀ ਵਧੀਆ ਝੋਨਾ ਬਾਈ ਐਤਕੀ। ਤੇ ਆਪਣੀ ਜੀਰੀ ਲੇਟੇ ਲੱਗੀ ਜੀ, ਨਿਸਰ ਨਹੀਂ ਹਾਲੇ ਲੱਗੀ। ਤੇ ਸਪਰੇਅ ਆਪਾਂ ਠਹਿਰ ਕੇ ਕਰਾਉਂਗੇ ਜਦੋਂ ਨਿਸਰ ਲੱਗ ਗਈ, ਉਦੋਂ ਵੀ ਕਰਾਈ ਦਾ ਬਾਈ ਫਾਇਦਾ। ਤੇ ਬਿਮਾਰੀ ਬਮੂਰੀ ਕੋਈ ਨਹੀਂ, ਸਹੀ ਐਨ। ਗੰਨਾ ਆਪਾਂ ਨੇ ਇੱਕ ਵਾਰੀ ਬਣਾਤਾ ਤਾ, ਤੇ ਆਪਾਂ ਕਾਫੀ ਦਿਨਾਂ ਬਾਅਦ ਅੱਜ ਵੀਡੀਓ ਬਣਾਉਣ ਲੱਗੇ ਆ, ਤਾਂ ਇਨਫੋਰਮੇਸ਼ਨ ਦਿੰਦੇ ਆ ਬਾਈ। 95 ਗੰਨਾ ਬਣਾਤਾ, 38 ਬਾਈ ਜਿਹੜਾ ਸਰੋਂ ਵਾਲਾ ਤਾਂ ਉਹ ਥੋੜਾ ਜਿਹਾ ਹਲਕਾ ਹੈ, ਤੇ ਉਹ ਬਣਾਉਂਗੇ 2-4 ਦਿਨ ਤੱਕ। ਇਹ ਚ ਆਪਾਂ ਨੇ ਰੇਹ ਵੀ ਪਾਤਾ ਫੇਰ ਦੁਬਾਰਾ ਬਣਾ ਕੇ। ਤੇ ਦਿਖਾਉਣੇ ਆ ਬਾਈ, 26 ਜੀਰੀ ਲੱਗੀ ਹੋਈ ਆ ਇੱਕ ਉਰੇ, ਤੇ 110 ਲੱਗੀ ਹੋਈ ਆ ਝੱਲੀਆਂ ਵਾਲੀ ਮੋਟਰ ਤੇ। ਠੇਕੇ ਪਰ ਜ਼ਮੀਨ ਆ ਬਾਈ ਆਪਣੀ ਇਹ। ਤੇ ਦਿਖਾਉਣੇ ਆ ਜੀ ਤੁਹਾਨੂੰ। ਦੇਖੋ ਬਾਈ, ਹਰਿਆਈ ਮਾਰਨ ਲੱਗ ਗਈਆਂ ਹੁਣ ਤਾਂ ਪੂਰੀਆਂ ਜੀਰੀਆਂ ਐਨ। ਚਾਰੇ ਪਾਸੇ ਇੱਕ ਪੱਤੇ ਦੇਖੋ ਦਰਖਤਾਂ ਕਿੰਨੇ ਸੋਹਣੇ, ਹਰਿਆਈ ਓ ਹਰਿਆਈ ਆ ਚਾਰੇ ਪਾਸੇ ਚਮਕਦੀ। ਇੱਧਰ ਆਪਣੀ ਆ ਵੱਟ ਤੋਂ ਇੱਧਰ ਜੀਰੀ, ਇਹ 26 ਆ ਬਾਈ, 26 ਲੇਟ ਲਾਈ ਤੀ। ਆ ਬੈਠਾ ਬਾਈ ਇੱਧਰ ਬੰਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਗੱਲ, ਪਿਆ ਏ?
ਪਿਆ ਤਾਂ ਠੀਕ ਆ।
ਨਹਾ ਲੈ?
ਨਹਾ ਲਏ, ਕਿਰਪਾ ਹੋ ਗਈ ਅੱਜ।
ਕਿਰਪਾ ਹੋ ਗਈ।
ਗਰਮੀ ਓ ਬਹੁਤ ਆ, ਸੌਣ ਲੱਗੇ।
ਹੈਂ?
ਦਿਖਾ ਤੇ ਸੌਣ ਨੇ ਹੱਥ ਨਹੀਂ ਦਿਖਾਏ, ਭਾਦੋਂ ਨੇ ਹੱਥ ਦਿਖਾ ਤੇ।
ਭਾਦੋਂ ਦਾ ਬਾਈ ਪਹਿਲਾ ਦਿਨ ਅੱਜ, ਸੰਗਰਾਂਦ ਵੀ ਆ।
ਉਹ ਅੱਜ ਸਹੀ ਆ ਬਾਈ, ਇਹ ਤਾਂ ਗਰਮੀ ਸਵੇਰੇ ਬਹੁਤ ਯਾਰ, ਬਹੁਤ।
ਬਾਕੀ ਨਵਾਂ ਮਹੀਨਾ ਸਾਰਿਆਂ ਲਈ ਵਧੀਆ ਆਵੇ ਹਨਾ।
ਹਾਂ ਬਾਈ, ਸਾਲ ਹੀ ਵਧੀਆ ਹੋਵੇ ਯਾਰ।
ਸਾਲ ਤਾਂ ਹੋਵੇ, ਚਲੋ ਆਹ ਮਹੀਨਾ ਤਾਂ ਪਹਿਲਾਂ ਲੰਘਾਈਏ, ਸਾਲ ਦਾ ਤਾਂ ਕਿਆ ਪਤਾ।
ਨਾ, ਨਾ, ਕਿਆ ਪਤਾ ਸਭ।
ਕਿ ਨਹੀਂ?
ਜਿਹੜੇ ਉਹਦੀ ਰਜ਼ਾ ਚ ਹੋਣਾ ਠੀਕ ਹੈ। ਜਿਹੜਾ ਕੰਮ ਉਹਦੀ ਰਜ਼ਾ ਚ ਹੋਣਾ।
ਇਹ ਤਾਂ ਹੈ। ਅੱਜ ਮਿਲੇ ਬਹੁਤ ਦਿਨਾਂ ਬਾਅਦ ਬਾਈ ਅਸੀਂ।
ਬਹੁਤ ਦਿਨਾਂ ਬਾਅਦ ਮਿਲੇ ਹੋਣੇ 4-5 ਮਹੀਨੇ।
ਉਹ ਮਿਲ ਤਾਂ ਲੈਂਦੇ ਆ ਚੱਲ ਮਾੜਾ ਮੋਟਾ।
ਕੰਮ ਕਾਰ ਤੇ ਹੁੰਦੇ ਆ ਬਾਈ ਯਾਰ।
ਹਾਂ, ਵੀਡੀਓ ਵੂਡੀਓ ਨਹੀਂ ਅਸੀਂ ਬਣਾਈ ਬਾਈ ਹੁਣ ਤੱਕ, ਮਿਲ ਤਾਂ ਲੈਂਦੇ ਆ ਅਸੀਂ।
ਕੰਮ ਕਾਰ ਤੇ ਹੁੰਦੇ
ਵਿੱਚ ਵਿਚਾਰੇ, ਹਾਂ, ਕੰਮ ਕਰਦਾ ਬਾਈ ਬੰਦਾ, ਟਾਈਮ ਹੁੰਦਾ ਨਹੀਂ। ਅੱਜ ਚਲੋ ਛੁੱਟੀ ਲੈ ਕੇ ਆ ਗਿਆ ਅੱਜ। ਹੈਂ? ਅੱਜ ਛੁੱਟੀ ਮਿਲ ਗਈ ਦੁਪਹਿਰੇ ਤੇ।
ਮਿਲ ਗਈ ਬਾਈ।
ਠੀਕ ਹੈ, ਠੀਕ ਹੈ, ਵਧੀਆ। ਹੋਰ ਜੀਰੀ ਜੂਰੀ ਕਾਇਮ ਆ?
ਜੀਰੀ ਤਾਂ ਰੱਖੀ।
ਬਾਕੀ ਬੂਟੇ ਲਾਤੇ ਆਈ ਤੀ ਤਾਂ?
ਕਿੱਲਾ ਰੱਖਿਆ, ਬਾਕੀ 1.5-2 ਕਿੱਲੇ ਤਾਂ ਬੂਟੇ ਲਾਤੇ। ਜੀਰੀ ਦਾ ਕੰਮ ਤਾਂ ਰੱਖਿਆ ਹੀ ਨਹੀਂ।
ਅੱਛਾ।
ਜੀਰੀ ਦਾ ਕੰਮ ਨਹੀਂ ਰੱਖਿਆ। ਕਿਹੜਾ ਕੱਖ ਕੱਢੀ ਜਾਊਗਾ, ਗਰਮੀ ਥੋੜੀ।
ਬੂਟਿਆਂ ਦਾ ਕੰਮ ਲੋਟ ਆ ਬਾਈ।
ਬੂਟਿਆਂ ਦਾ ਆਪਣੇ ਹੈ ਤਾਂ ਲੋਟ ਆ ਆਪਣੇ ਏਰੀਏ 'ਚ।
ਹੁਣ ਬਾਜਰਾ ਵੇਚਤਾ ਕਾਫੀ, ਅੱਧਾ ਕੁ ਕਿੱਲਾ ਪਾਉਣਾ। ਬਾਕੀ ਹੁਣ ਫੇਰ ਕਣਕ ਬੀਜ ਦੂੰਗੇ ਬਸ। ਕੱਖ ਵੀ ਠੀਕ ਆ, ਉਨੇ ਤੇ ਕੱਖ ਹੋ ਜਾਂਦੇ। ਜਿੰਨੇ ਨੂੰ ਕੱਖ ਵੀ ਨਹੀਂ ਮਿਲਦੇ, ਕੱਖੇ।
ਹੁਣ 1.5 ਕਿੱਲਾ ਲਾਤਾ ਬੂਟਿਆਂ ਦਾ?
1.5 ਕਿੱਲਾ ਲਾਤਾ।
ਕਿੱਲਾ ਜੀਰੀ ਦਾ ਹੋ ਗਿਆ।
ਕਿੱਲਾ ਜੀਰੀ ਦਾ।
ਇੱਧਰ ਤਾਂ ਅਜੇ ਬੂਟੇ ਲੱਗਣੇ ਵੀ ਨਹੀਂ, ਉਹ ਢਾਈ ਵੱਲ।
ਉੱਧਰ ਨਹੀਂ।
ਬੰਨ ਵੱਲ ਆਪਣੀ ਵੱਲ।
ਹਾਂ, ਭੈਣੀ ਠੀਕ ਆ।
ਉੱਧਰ ਹਾਂ, ਉੱਥੇ ਠੀਕ ਆ। ਉਹ ਲੱਗਿਆ ਹੋਇਆ ਇੱਕ ਬੰਦਾ ਬਾਈ, ਇੱਕ ਬੰਦਾ ਵੱਟ ਨੂੰ ਲੱਗਿਆ ਹੋਇਆ। ਇਹ ਆਪਾਂ ਨੇ ਕੱਖ ਕਢਾਇਆ ਨਹੀਂ ਤਾਂ ਇੱਕ ਵਾਰੀ ਉਹ ਹੱਥ ਫੇਰ ਫਰਾ ਦੇਣਾ, ਖਤਮ ਆ ਕੰਮ।
ਫਿਰ ਤਾਂ ਹੁਣ
ਉਹ ਹੇਠਾਂ ਮਾੜਾ ਜਿਹਾ ਕੱਖ ਜ਼ਿਆਦਾ ਤਾਂ ਤੁਰ, ਜਿਹੜੀ ਅਗੇਤੀ ਜੀਰੀ ਲੱਗੀ ਹੋਈ ਤੀ ਆ, ਪਛੇਤੀ ਤਾਂ ਹੈ ਨਹੀਂ।
ਮਹੀਨੇ ਤੱਕ, ਡੇਢ ਮਹੀਨੇ ਤੱਕ ਤਾਂ ਜੀਰੀ ਹੋ ਜਾਣੀ।
ਬਾਬੇ, ਐਤਕੀਂ ਮੀਂਹ ਨਹੀਂ ਪਏ ਯਾਰ ਬਹੁਤ।
ਬਹੁਤ ਔਖਾ।
ਮੀਂਹ ਦਾ ਤਾਂ ਬਹੁਤ ਫਰਕ ਆ। ਇੱਧਰ ਨਹੀਂ ਦੇਖਦਾ, ਕਿਆ ਗੱਲ? ਇੱਧਰ ਦੇਖ।
ਗੱਲ ਤਾਂ ਕੁਛ ਨਹੀਂ ਹੋਈ।
ਹੈਂ? ਐਤਕੀਂ ਮੀਂਹ ਨਹੀਂ ਪਏ ਬਾਬੇ ਯਾਰ।
ਬਹੁਤ ਔਖਾ। ਮੀਂਹ ਸੱਚੀ ਪਏ ਹੋਣੀ ਹਲੇ। ਹੁਣ ਪਰਸੋਂ ਚੌਥੇ ਪਿਆ ਜਿਹੜਾ, ਕਿਹੜੇ ਦਿਨ? 11 ਤਰੀਕ ਨੂੰ ਪਿਆ।
ਐਤਵਾਰ ਨੂੰ।
ਹਾਂ, ਕਾਫੀ।
ਉਦਣ ਪਿਆ ਤਾ। ਐਤਵਾਰ ਨੂੰ।
ਆਇਓ ਲੰਘਾਤਾ ਬਾਈ, ਭਾਦੋਂ ਦੇਖਦੇ ਆ ਹੁਣ।
ਸਾਉਣ।
ਸਾਉਣ ਤਾਂ ਸਾਉਣ ਲੰਘਾਤਾ। ਭਾਦੋਂ ਦੇਖਦੇ ਕਿਆ ਹੁੰਦਾ। ਪੈ ਜਵੇ ਗਾਹਾਂ ਜੀਰੀਆਂ ਚ ਨਾ ਖਰਾਬ ਕਰੇ ਕੰਮ। ਹੁਣ ਪੈ ਲਵੇ ਜਿਹੜਾ ਪੈਣਾ।
ਹੁਣ ਜਾਂ ਨਿਸਰਨ ਲੱਗ ਜਾਣਾ, ਫਿਰ ਬੂਰ ਝੜਦਾ।
ਹਾਂ, ਫਿਰ ਤਾਂ ਦਾਣਾ ਝੜੇ ਖਤਮ ਹੋ ਜਾਂਦਾ।
ਫਿਰ ਬੂਰ ਝੜਦਾ। ਬੱਲਾਂ ਨੁਕਸਾਨ ਆ ਫਿਰ ਜ਼ਿਮੀਂਦਾਰ ਦਾ।
ਬੱਲਾਂ ਖਤਮ।
ਹੁਣ ਪੈ ਲਵੇ ਕੋਈ ਚੱਕਰ ਨਹੀਂ ਆ, 10 ਦਿਨਾਂ 'ਚ ਕਿੰਨਾ ਮਰਜ਼ੀ ਪੈ ਲਵੇ। 8-10 ਦਿਨਾਂ 'ਚ ਫਿਰ ਤਾਂ ਨਿਸਰਨ ਲੱਗ ਜਾਂਦੀਆਂ। ਰਹਿ ਕਿਹੜਾ ਗਿਆ, ਆਹ ਅਗਸਤ ਅੱਧਾ ਲੰਘ ਗਿਆ, ਅਕਤੂਬਰ 'ਚ ਤਾਂ ਵਢਾਈ ਚੱਲੇ ਪੈਂਦੀ ਆ।
2 ਅਕਤੂਬਰ ਨੂੰ ਸ਼ੁਰੂ ਹੋ ਜਾਂਦੀ, ਮੰਡੀਆਂ ਖੁੱਲ ਜਾਂਦੀਆਂ।
ਪਹਿਲੀ ਅਕਤੂਬਰ ਨੂੰ ਖੁੱਲ ਜਾਂਦੀਆਂ। ਬਾਕੀ 26-26 ਜੀਰੀ ਜਾਂ ਬਾਸਮਤੀ ਇਹ ਆਉਣ ਲੱਗ ਜਾਂਦੀਆਂ, ਜਿਹੜੀਆਂ ਅਗੇਤੀਆਂ ਲਾਉਂਦੇ ਆ ਬਾਈ, ਆਲੂ ਵਾਲੇ ਖੇਤਾਂ ਵਾਲੇ। ਪਿਛਲੇ ਸਾਲ ਦੇਖਿਆ ਨਹੀਂ ਤਾਂ ਆਪਾਂ ਨੇ, ਉਹ ਮਾਛੀਵਾੜੇ ਗਏ ਨਹੀਂ ਤੇ ਉੱਧਰ ਨੂੰ ਆਪਾਂ, ਮਾਛੀਵਾੜਾ ਸਾਹਿਬ।
ਹਾਂ, ਉਹ ਵੀ।
25 ਕਿੰਨੀ ਸਤੰਬਰ ਦੀ?
25 ਤਰੀਕ ਨੌਵੇਂ ਮਹੀਨੇ 10ਵੀਂ ਵਾਲੇ ਦਿਨ।
ਹਾਂ।
ਕੁਸ਼ਤੀ ਦੇ ਉੱਥੇ।
ਕੁਸ਼ਤੀ ਦੀ ਉੱਥੇ, ਉਹ ਕਿਹੜਾ ਦਾ?
ਹੈਡੋਂ ਬੇਟ।
ਹੈਡੋਂ ਬੇਟ। ਉੱਥੇ ਦੇਖ ਲਾ, ਆਲੂ ਵੀ ਬੀਜਣ ਲੱਗ ਗਏ ਤੇ ਜਦ ਬਾਈ। ਹੈਂ?
ਅੱਜ ਤੇ ਸਮਝ ਮਹੀਨੇ, ਹਾਂ, ਅੱਜ ਤੇ 40 ਕੁ ਦਿਨ ਨੂੰ ਫੇਰ ਆਲੂ ਬੀਜ ਹੋ ਗਏ ਉੱਥੇ, ਬੀਜ ਹੋਏ ਨੇ, ਸ਼ੁਰੂ ਹੋਏ ਨੇ।
ਹਾਂ, ਦੇਖ ਲਾ। ਆਪਣੇ ਹਲੇ ਨਿਸਰਨੇ ਦਾ ਨਾਂ ਨਹੀਂ ਉਰੇ, ਹਨਾ?
ਲੋਕ ਵੱਢ ਕੇ ਉੱਧਰ ਉਹ ਕਰਦੇ ਆ।
ਤਿੰਨ ਫਸਲਾਂ ਤਾਂ ਹੀ ਲੈ ਹੁੰਦੀਆਂ ਬਾਈ। ਅਗੇਤਾ ਲਾਇਆ ਕੇ ਆਲੂ ਫਾਇਦਾ ਹੀ ਤਾਂ ਹੈ। ਟਾਈਮ ਸਿਰ ਪੱਟ ਹੋ ਜਾਣਾ, ਰੇਟ ਹੋਊਗਾ। ਬਾਕੀ ਤੇ ਵੜ ਵੱਢਦੇ ਚਰੀ ਬਾਈ। ਬੈਠੇ ਝੱਲੀਆਂ ਵਾਲੀ ਮੋਟਰ ਤੇ।
ਯਾਰ।
ਬਾਕੀ ਬੱਦਲ ਤਾਂ ਰੋਜ਼ੇ ਹੋਈ ਜਾਂਦੇ ਆ, ਮੀਂਹ ਨਹੀਂ ਪੈਂਦਾ ਜਾਣੀ ਕਿ। ਪਾਣੀ ਚਲੋ ਹੁਣ ਤਾਂ ਬਹੁਤਾ ਲੋੜ ਨਹੀਂ, ਮੋਟਰਾਂ ਤਾਂ ਚਲੋ ਕਰੀ ਜਾਂਦੀਆਂ ਪੂਰੀਆਂ। ਬਾਕੀ ਫਾਇਦਾ ਹੀ ਆ, ਚਲੋ ਜੇ ਮਾੜਾ ਮੋਟਾ ਪੈ ਜਾਵੇ ਇੱਕ ਅੱਧਾ ਭਰ ਕੇ ਮੀਂਹ। ਐਤਕੀਂ ਚੋਈ ਚੱਲੀ ਹੋਣੀ ਬਾਬੇ, ਦੇਖ ਲਾ। ਆਹ ਵੱਟਾਂ ਪਰ ਤੇ ਨਾ, ਆਹ ਜਿਕਣਾ ਵੱਟ ਆ ਬਾਈ, ਆਹ ਖੇਤ ਦਾ ਪਾਣੀ ਆਹ ਖੇਤ ਚ ਨਹੀਂ ਆਇਆ, ਨਹੀਂ ਉੱਪਰ ਨੂੰ ਚੱਲਦਾ ਹੁੰਦਾ ਤਾਂ ਤੇ, ਹੈ ਬਾਬੇ?
ਉਹ ਆਪਣਾ ਰੰਗ ਆ, ਇੱਕ ਸਾਲ ਨੇਰੀ ਲਿਆ ਤੇ ਇੱਕ ਸਾਲ ਮਾੜਾ ਹੋ ਗਿਆ।
ਪਿਛਲੇ ਸਾਲ ਬੱਸ ਕਰਾਤੀ।
ਹੁਣ ਐਤਕੀਂ ਦੇ ਦੇ ਦਲੀਆ ਦੇ।
ਐਤਕੀਂ ਸੋਕਾ। ਐਤਕੀਂ ਦਾ ਚੌਲ ਸਾਰਾ ਕੁਝ ਕਰ ਲਿਆ ਬਾਈ।
ਮਹਾਰਾਜ ਨਹੀਂ ਮੰਨਿਆ।
ਆ ਫਿਰਦਾ ਲੰਬੜਦਾਰ।
ਇਹ ਹੈਗਾ ਸਪਰੇਅ ਵਾਲਾ ਬੰਦਾ। ਇਹ ਬਸ ਇਹਦਾ ਪੰਪ ਚੱਕ ਲੈਣਾ ਇਹਨੇ ਹੁਣ।
ਇਹਨੇ ਆਟੋਮੈਟਿਕ ਫੋਨ ਰੱਖਿਆ ਹੋਇਆ, ਜਦ ਕੰਨ ਫੋਨ ਉਰੇ ਬੰਨਿਆ ਪਿਆ, ਸੋਚੀ ਇਹਨੇ ਜੇਬ ਚ ਪਾਈ ਵੀ। ਬਸ ਜਦ ਫੋਨ ਆਈ ਨਾ ਘੁੰਮੀ ਜਾਣਾ ਪਰਨੇ।
ਉਹ ਪਰਨੇ 'ਚ ਬੰਨਿਆ ਹੋਇਆ ਫੋਨ। ਉਹ ਦੇਖੋ ਪਿੱਛੇ ਬਾਈ।
ਸਪਰੇਅ ਕਰਦਾ ਇਹ।
ਸਪਰੇਅ ਕਰਦਾ ਇਹ, ਪੱਕਾ ਬੰਦਾ ਸਪਰੇਅ ਵਾਲਾ।
ਲੈਣਾ ਨੇ।
ਹੈਂ?
ਪੰਪ ਚੱਕੂਗਾ ਹੁਣ।
ਇਹਨੇ ਬਸ ਆਹ ਨਿਸਰ ਲੱਗ ਜਾਵੇ ਜੀਰੀਆਂ, ਚੱਲ ਪਵੇ ਕੰਮ, ਇਹਨੇ ਪੰਪ ਚੱਕ ਲੈਣਾ। ਬਸ ਕੱਖ ਕੱਢ ਕੇ ਆਪਣਾ ਰਹਿ ਗਿਆ, ਇਹ ਤੇ ਬਾਅਦ ਉਧਰ ਰਹਿ ਗਏ 3 ਕਿੱਲੇ।
ਨਿਬੜ ਜੂ?
3-4 ਕਿੱਲੇ।
ਕਾ ਨਿਬੜ ਜੂ?
ਉਰੇ ਨਿਬੜ ਜੂ ਕੱਲ ਤੱਕ।
ਚਲੋ ਠੀਕ। ਉਧਰ?
ਉਰੇ ਨਿਬੜ ਤਾਂ ਗਿਆ, ਆਹ ਖੇਤ ਰਹਿ ਗਿਆ, ਇਹ ਤੇ ਬਾਅਦ ਲੰਬਾ ਲੰਬਾ ਜਿਹਾ 3 ਕੁ ਵਿੱਘੇ।
ਤਾਂ ਹੀ ਰਹਿ ਗਿਆ ਬਾਕੀ।
ਤਾਂ ਹੀ ਰਹਿ ਗਿਆ ਉਧਰ 4 ਕਿੱਲੇ।
ਸੂਏ ਪਾਰ ਹੋ
ਉਧਰ ਕੱਢਤਾ। ਬਾਈ 4 ਕਿੱਲੇ ਰਹਿ ਗਏ ਉਧਰ ਬਸ। ਬਸ ਉੱਥੇ 2-3 ਦਿਨ ਦਾ ਕੰਮ ਉੱਥੇ ਆ, 2 ਦਿਨ ਦਾ ਨਿਬੇੜ ਕੇ ਖਤਮ ਆ ਕਹਾਣੀ। ਰੇਹ ਪਾਣੀ ਸਾਰਾ ਕੁਝ ਪੂਰਾ ਆਪਣਾ।
ਓਕੇ ਕਰੋ ਕੰਮ।
ਬਾ ਹੁਣ ਮੀਂਹ ਪਾ ਦੇਵੇ ਇੱਕ 10 ਦਿਨ ਦੇ ਵਿੱਚ ਵਿੱਚ, ਕਿਰਪਾ ਕਰ ਦੇਵੇ। ਫੇਰ ਨਾ ਬੇਸ਼ੱਕ ਨਾ ਪਾਵੇ, ਕਿ ਨਹੀਂ ਬਾਬੇ? ਹੋਰ ਕੋਈ ਗੱਲਬਾਤ?
ਬਸ ਠੀਕ ਆ।
ਠੀਕ ਆ। ਕੋ ਲੰਘਿਆ ਉਹ ਵੱਟ ਪਰ। ਮੈਂ ਹੀ ਲੱਗਿਆ ਹੋਇਆ ਤਾ ਪਹਿਲਾਂ ਬਾਈ, ਤੇ ਹੁਣ ਮੇਰਾ ਟਾਈਮ ਹੋ ਗਿਆ ਕੱਖ ਵੱਢਣੇ ਦਾ। ਚਰੀ ਵੱਢ ਕੇ ਲਿਆਉਣੀ ਆ ਤੇ ਚੱਲਦੇ ਆ ਉੱਧਰ ਮੋਟਰ ਪਰ। ਲੋ ਜੀ ਬਾਈ, ਪਹੁੰਚ ਗਏ ਖੇਤ ਚ, ਵੱਢ ਲਏ ਆਪਾਂ ਨੇ, ਚਰੀ ਵੱਢ ਲਈ। ਰੌਨ ਬਾਈ ਵੀ ਆਇਆ ਨਾਲ।
ਸਤਿ ਸ੍ਰੀ ਅਕਾਲ ਜੀ। ਹੋਰ ਵਧੀਆ ਭਾਈ, ਚਰੀ ਵੱਢ ਲਈ ਡਾਊਨ ਬਾਬੇ ਨੇ ਜਾ ਕੇ।
ਵਢਵਾਤੀ ਨਾਲ।
ਹਾਂ, ਵਢਵਾਤੀ। ਬਾਕੀ ਅੱਜ ਲਾਈਟ ਹੈ ਨਹੀਂ।
ਅੱਜ ਘਰਾਂ ਲਾਈਟ ਹੈ ਨਹੀਂ।
ਘਰ ਲਾਈਟ ਹੈ ਨਹੀਂ। ਬਾਕੀ ਟੋਕਾ 9 ਵਜੇ ਚੁੱਕਣਾ ਹੋਵੇ 10 ਵਜੇ।
ਚੰਗੀ ਭਾਦੋ ਚੜ੍ਹੀ ਤਾਂ ਹਨੇਰੀ ਲਿਆਤੀ ਪਹਿਲੇ ਦਿਨ।
ਹਾਂ।
ਓ ਬਈ, ਆ ਦੇਖੋ ਕੌਣ ਆ ਗਿਆ ਉੱਧਰ, ਸਾਡਾ ਭਾਣਜਾ ਆ ਗਿਆ।
ਉਧਰ ਨੂੰ ਕਰ।
ਭਾਣਜਾ, ਕਿਵੇਂ ਆ ਜੀ?
ਠੀਕ ਹੈ।
ਠੀਕ ਆ ਜੀ, ਪਹੁੰਚ ਗਏ ਅੱਜ ਨਾਨਕਿਆਂ? ਕਿੰਨੀਆਂ ਛੁੱਟੀਆਂ ਰਹਿਣ ਆਏ ਆ?
ਕੱਲ੍ਹ ਨੂੰ ਚਲੇ ਜਾਣਾ।
ਕੱਲ੍ਹ ਨੂੰ ਚਲੇ ਜਾਣਾ।
ਨਾ ਤੇਗਵੀਰ ਦੋਹਤਾ?
ਉਹ ਵੀ ਘਰੇ।
ਉਹ ਘਰੇ ਆ।
ਅੱਛਾ, ਆਉਂਦਾ ਖੇਤ ਨੂੰ, ਕਹਿੰਦਾ ਮੈਨੂੰ ਲੈ ਕੇ ਚੱਲੋ। ਹਾਂ, ਤੇਗਵੀਰ।
ਦੇਖਦਾ ਤਾਂ।
ਹਾਂ, ਫੇਰ ਚੱਲ ਮਾਂ ਪੁੱਤ, ਮੱਛਰ ਹੋ ਜਾਣਾ, ਨਹੀਂ ਫਾਇਦਾ ਗਿਆ ਜਾਣ ਦਾ। ਮੱਛਰ ਕਰੇ ਘਰ ਛੱਡੇ। ਬਾਕੀ ਜੀਰੀ ਦੀ ਗਡਾਈ ਕੱਲ੍ਹ ਨੂੰ ਮੁੱਕ ਜੂ, ਪਰਸੋਂ ਨੂੰ।
ਆ ਬਾਈ, ਇੱਕ ਦੋ ਦਿਨ ਕੰਮ
ਗਡਾਈ।
ਹਾਂ, ਗਡਾਈ।
ਉਹ ਕੱਖ ਕੱਢਦੇ।
ਪੜਦੇ ਵਿੱਚ।
ਵਿੱਚ ਲਾ ਲਈਦੇ ਆ ਵਿੱਚ ਨੂੰ।
ਹਾਂ।
ਇੱਧਰ ਤਾਂ ਬਾਈ, ਇੱਧਰ ਤਾਂ ਸਾਰੇ ਸਾਫ਼ ਆ।
ਹਾਂ, ਦਾਤੀਆਂ।
ਇੱਧਰ ਤਾਂ ਕਰਾਤੀ ਦੀ, ਉੱਧਰ ਰਹਿ ਗਏ ਬਸ।
ਝੱਲੀਆਂ ਵਾਲੇ ਮੁੱਕ ਗਿਆ।
ਝੱਲੀਆਂ ਵਾਲੇ ਮੁੱਕ ਜੂ ਕੱਲ੍ਹ ਨੂੰ, ਕੱਖ ਕੱਢਣਾ ਹੀ ਰਹਿ ਗਿਆ, ਊਂ ਵੱਢ ਹੋ ਗਿਆ।
ਵੱਟਾਂ ਵਾਲਾ?
ਵੱਟਾਂ ਵਾਲਾ।
ਵੱਟਾਂ ਵਾਲਾ ਅੱਛਾ।
ਬਾਹਰ ਕੱਢਣਾ ਏ। ਕੱਲ੍ਹ ਨੂੰ ਦੁਪਹਿਰ ਦਾ 2 ਘੰਟੇ ਚ ਕੱਢ ਦੂੰਗੇ।
ਕਿਹੜੇ ਰਸਤੇ ਕੱਢੂੰਗਾ?
ਰਸਤੇ 'ਤੇ ਪਹੀ ਪੇ ਸੁੱਟ ਦੇਣਾ।
ਠੀਕ ਹੈ, ਝੱਲੀਆਂ ਵਾਲੇ ਕੋ। ਠੀਕ ਹੈ।
ਹੋਰ ਭਾਣਜਾ ਫਿਰ?
ਤਾਂ ਰੱਖੜੀ ਕੋਈ ਬੰਨੀ, ਨਾਨੇ ਦੋ ਦੋ ਬੰਨ੍ਹ ਲੀਆਂ।
ਮੇਰੀ ਭੈਣਾਂ ਨੇ ਬੰਨ੍ਹੀ ਆ। ਕਿਆ ਕਹਿਣਾ? ਤੇਰੀ ਭੈਣਾਂ ਕੋਈ ਨਹੀਂ ਬੰਨ੍ਹੀ।
ਉਹ ਫਿਰ ਮੌਕੇ ਪਰ ਬੰਨੂਗੇ, ਅੱਜ ਤਾਂ ਰੱਖੜੀਆਂ ਪਈਆਂ ਦਿਨ ਖਾਸੇ।
ਹਾਂ।
ਹਨਾ ਮਨਿੰਦਰ?
ਇੱਕ ਦਿਨ ਹੀ ਪਿਆ, ਦੋ।
ਸੋਮਵਾਰ ਦੀਆਂ।
2 ਦਿਨ ਪਏ ਆ ਹਲੇ। ਸ਼ਨੀਵਾਰ ਐਤਵਾਰ ਪਏ ਵਿੱਚ। ਲੱਦੀਏ ਫਿਰ, ਬਾਕੀ ਬੱਦਲ ਹੋ ਗਿਆ ਬਾਈ।
ਬਾਕੀ ਡਾਊਨ ਆਪੇ ਵੱਢਣੀ ਆ ਇਹਦੀ ਭੈਣਾਂ ਨੇ। ਤੇਰੀ ਮੰਮੀ ਵੀ ਨੇ, ਉਹ ਬੰਨੂਗੀ।
ਬੱਦਲ ਹੋ ਗਿਆ। ਪੂਰਾ ਐਨ।
ਹਾਂ, ਤੇਰੀ ਮੰਮੀ ਨੇ, ਇਹਦੀ ਭੈਣਾਂ।
ਬਾਕੀ ਅੱਜ ਰੰਗਾ ਰੰਗ ਪ੍ਰੋਗਰਾਮ ਫਿਰ ਕਰਤਾ?
ਨਹੀਂ।
ਹੈਂ?
ਕਿੱਥੇ ਕਰਿਆ?
ਕਰਤਾ ਹੁਣ।
ਕਰਤਾ ਸੰਗਰਾਂਦ ਦਾ।
ਚਲ ਠੀਕ ਆ, ਵਧੀਆ ਗੱਲ ਆ। ਸੰਗਰਾਂਦ ਦਸਵੀਂ ਛੱਡਣੀ ਵੀ ਚਾਹੀਦੀ।
ਲੱਗਦਾ ਨਹੀਂ। ਇਹ ਲੱਗਦਾ ਨਹੀਂ।
ਨਹੀਂ ਵਾ।
ਅੱਖਾਂ ਤਾਂ ਐਂ ਲੱਗਦੀ ਵੀ ਰੱਖੜੀਆਂ ਮਨਾ ਲੀਆਂ।
ਨਹੀਂ, ਨਹੀਂ।
ਨਹੀਂ, ਮਨਾ ਲੀਆਂ।
ਨਹੀਂ।
ਫੁੱਫੜ ਆਇਆ ਤਾਂ ਕਰਤਾ ਪ੍ਰੋਗਰਾਮ।
ਨਹੀਂ।
ਫੁੱਫੜ ਆਇਆ ਤਾਂ।
ਨਹੀਂ, ਮਾ ਫੇਰ ਸਹੀ।
ਹਾਂ, ਫੇਰ ਸਹੀ ਕਿਤੇ ਹੁਣ 6 ਤਰੀਕ ਨੂੰ।
6 ਤਰੀਕ।
ਮੌਕਾ ਲੰਘਾਉਂਦਾ ਨਹੀਂ।
ਉਹ ਸੰਗਰਾਂਦ ਅੱਜ।
ਸੰਗਰਾਂਦ ਕਿਹੜਾ ਦੇਖਦਾ।
ਕਰਤਾ ਬਾਈ ਪ੍ਰੋਗਰਾਮ, ਕਰਿਆ ਹੋਇਆ।
100%।
100% ਕਰਿਆ ਹੋਇਆ।
ਜੀ ਭਾਈ, ਤੁਸੀਂ ਕਹਿ ਤਾ ਮੈਂ ਕਰ ਲਿਆ।
ਉਹ ਮੰਨਦਾ ਨਹੀਂ, ਅਸੀਂ ਕਹਿੰਦੇ ਕਰਿਆ ਹੋਇਆ ਕਿ ਨਹੀਂ?
ਬਾਕੀ ਸਾਡਾ ਦੋਹਤਾ ਆਇਆ, ਦੂਆ ਦੋਹਤਾ ਛੋਟਾ, ਤੇ ਹਾਸੀ ਮਖੌਲ ਚੱਲਣਾ ਅੱਜ।
ਇਹਨੇ ਦੇਖ ਲਾ, ਆਉਂਦੀ ਸਾਰ ਬੂਟੇ ਜਿਹੜੇ ਵਧੇ ਹੋਏ ਤੇ ਫੁੱਲ ਫੱਲ ਸਾਰੇ ਕਟਿੰਗ ਕਰਤੀ।
ਕੈਂਚੀ ਨਾਲ।
ਕੈਂਚੀ ਨਾਲ।
ਕੈਂਚੀ ਨਾਲ।
ਕਟਿੰਗ।
ਕੈਂਚੀ ਆਪਣੀ ਘਰ ਵਾਲੀ, ਬਰੀਕ।
ਫਿਰ ਗਡਾਈ ਲੱਗ ਗਿਆ ਕਰਨ।
ਹਾਂ।
ਫਿਰ ਗਡਾਈ ਲੱਗ।
ਉਹ ਚੱਲੇ ਆ।
ਉਹ ਆ ਜਾ, ਉਹਨੂੰ ਬੁਲਾ ਲੈ। ਉਰੀ।
ਆ ਜਾ, ਚੱਲਦੇ ਆ, ਲੱਦ ਹੋ ਕੇ ਵੱਢ ਤਾਂ ਲੈ।
ਆ ਜਾ।
ਉਹ ਹੈਗਾ ਮੋਟਰਸਾਈਕਲ ਸਾਡੇ ਕੋਲ।
ਆ ਜਾ।
ਉਹ ਲੰਘ ਗਿਆ ਬਾਈ। ਲੰਘ ਗਿਆ ਬਾਈ ਭਾਣਜਾ। ਅਮਨ ਨਾਲ ਲੰਘ ਗਿਆ।
ਹਾਂ, ਠੀਕ ਆ। ਚਲੋ, ਘਰ ਨੂੰ ਚੱਲੇ ਆ। ਜਾ ਕੇ ਨਹਾ ਧੋਊਗਾ।
ਅਸੀਂ ਨਹਾ ਤਾਂ ਲਏ ਮੋਟਰ, ਫੇਰ ਗਰਮੀ ਨਾਲ ਨਹਾ ਲਏ ਬਾਬੇ ਕਿ ਨਹੀਂ?
ਚੱਲੀਆਂ
ਵੜਦੇ ਵੜਦੇ। ਅੱਜ ਗਰਮੀ ਬਹੁਤ ਹੀ ਹੈ ਨਾ।
ਮੈਂ ਸਿਰ ਨਹਾ ਲਿਆ।
ਸਾਰਾ ਕੁਝ ਨਹਾ ਲਏ, ਸਾਰਾ ਕੁਝ।
ਸ਼ੈਂਪੂ ਨਾਲ।
ਹੋਰ ਕਹਿੰਦਾ ਹੋਰ ਰੀਠਿਆਂ ਨਾਲ ਨਹਾਉਣਾ ਤਾਂ।
ਅਸੀਂ ਤਾਂ ਐਨ ਡੋਕੀਆਂ ਮਾਰੀਆਂ ਪੂਰੀਆਂ।
ਰੀਠਿਆਂ ਨਹੀਂ ਮੈਂ
ਪਹਿਲਾ ਟਾਈਮ ਗਿਆ ਰੀਠਿਆਂ ਵਾਲਾ ਹੁਣ।
ਹਾਂ, ਨਹੀਂ।
ਪਹਿਲਾਂ ਰੀਠਿਆਂ ਨਾਲ ਨਹਾਉਣਾ।
ਬਾਪੂ ਦੀ ਮੋਟਰ ਪਰ ਰੀਠੇ ਹੁੰਦੇ।
ਸਾਬਣ, ਸਾਬਣ।
ਬਿੱਲੂ ਦੁਕਾਨ ਤੇ ਲੈ ਕੇ ਸਾਰਾ ਕੁਝ।
ਅੱਛਾ।
ਨਹਾ ਲਿਆ ਸੀ।
ਝੱਲੀਆਂ 43 ਦਾ ਬਣਿਆ ਵਾ, ਜੋ ਮਰਜ਼ੀ ਚੀਜ਼ ਲੈ।
ਅੱਛਾ। 43 ਸੈਕਟਰ।
ਹਾਂ, 43 ਸੈਕਟਰ ਆ ਝੱਲੀਆਂ। ਥਾਂ ਥਾਂ ਤਾਂ ਕੁਲਚਿਆਂ ਦੀ ਬਰਗਰ ਦੁਕਾਨ ਆ। ਇੰਨੇ ਗਾਹਕ।
ਮਾਰਕੀਟ ਪੂਰੀ ਬਣ ਗਈ।
ਠੀਕ ਆ, ਵਧੀਆ, ਵਧੀਆ।
ਹੁਣ ਦੇਖ ਲਓ, ਦੂਈ ਵਾਰੀ ਵੀ ਗੰਨਾ ਬੰਨ ਹੋਣ ਲੱਗ ਗਿਆ ਵੀ ਇਹ ਐਤਕੀਂ ਗੰਨੇ ਤਕੜੇ ਆ।
ਗੰਨੇ ਤਕੜੇ ਕਿਆ, ਜਿਹੜੇ ਅਗੇਤੇ ਬੀਜੇ ਜੱਗੇ, ਉਹ ਤਕੜੇ ਆ।
ਜੀਰੀਆਂ। ਉਹ ਤਕੜੇ।
ਜਿਹੜੇ ਆਪਾਂ ਨੇ ਕੱਤਕੀ ਬੀਜੇ ਆ, ਉਹ ਮਾੜੇ ਆ ਆਪਣੇ। ਜਿਹੜੇ ਕੱਤੀ ਬੀਜੇ, ਸਰ੍ਹੋਂ ਦੀ, ਸਰ੍ਹੋਂ ਬਥੇਰੀ ਹੋ ਗਈ।
ਫੱਗਣ ਵਾਲੇ
ਬਣਾਉਣਾ ਮਹੀਨੇ ਨੂੰ ਇਹ।
ਮਾੜਾ ਗੰਨਾ।
ਮਾੜਾ।
ਹਾਂ, ਤਕੜਾ ਕਾਹਦੇ ਕਹੀਏ?
ਉਹ ਸਰੋਂ ਵਾਲਾ ਨਹੀਂ ਤਕੜਾ ਹੋਇਆ।
ਹਾਂ, ਉਹੀ। ਵੀ ਜਿਹੜਾ ਫੱਗਣ ਵਾਲਾ ਇਹ ਵਧੀਆ।
ਇਹ ਵਧੀਆ।
ਇਹ ਵਧੀਆ। ਫੱਗਣ ਵਾਲਾ ਬਣਾ ਵੀ ਦਿੱਤਾ। ਕੱਤਕੀ ਆ, ਇਹ ਬੰਦਾ ਨੇ ਬਣਾਉਣਾ।
ਛੋਟਾ ਹਲੇ।
ਹਾਂ,
ਇੱਕ ਬਾਕੀ ਜਿਹੜਾ ਵਿੱਚੋਂ ਬੂਟੇ ਆ ਬਾਈ, ਨਹੀਂ ਤਾਂ ਕਾਮਯਾਬ ਹੋ ਵੀ ਜਾਂਦਾ। ਬੂਟੇ ਵੀ ਫਰਕ ਪਾਉਂਦੇ ਆ।
ਨਹੀਂ, ਬੂਟੇ ਨਹੀਂ ਜੱਗੇ ਕੋਈ, ਬੂਟਿਆਂ ਦਾ ਕੋਈ ਫਰਕ ਨਹੀਂ। ਮਾੜਾ ਜੰਮਿਆ ਘੱਟ ਆ।
ਜੰਮਿਆ ਘੱਟ ਆ।
ਜੰਮਿਆ ਘੱਟ ਆ।
ਸਿਆਲ ਸਿਆਲ ਪਿਆ ਰਹਿੰਦਾ ਵਿੱਚ।
ਹਾਂ, ਸਿਆਲ ਵਿੱਚ ਧਰਤੀ ਠੰਡੀ ਆ, ਉੱਪਰ ਤੇ ਪਾਣੀ ਲਾਈ ਜਾਂਦੇ। ਥੱਲੇ ਹੀ ਪਿਆ ਧਰਤੀ।
ਜੰਮਦਾ ਹੋ ਕੇ ਉਹੀ ਗਰਮੀ ਚ ਆ ਕੇ।
ਹਾਂ, ਗਰਮੀ ਚ ਤਾਂ ਹੀ ਘੱਟ ਫੁੱਟਿਆ। ਨਹੀਂ ਤਾਂ ਭੈਣ ਚੋ ਬੱਲੇ ਬੱਲੇ ਹੋਣੀ ਸੀ।
ਬੱਲੇ ਬੱਲੇ।
ਹਾਂ, ਹੋਰ।
ਚਲੋ, ਐਤਕੀਂ ਹੋ ਜਾਣੇ ਬਾਈ, ਦੇਖਦੇ ਕਿੰਨੀਆਂ ਕੁ ਪਰਚੀਆਂ ਹੁੰਦੀਆਂ ਐਤਕੀਂ।
ਪਰਚੀਆਂ ਕੈ ਬਣਾਈਏ? ਛੇ।
ਛੇ ਪਰਚੀਆਂ?
ਛੇ।
ਪਿਛਲੀ ਪਰਚੀਆਂ ਤਿੰਨ ਆ, ਐਤਕੀਂ ਛੇ ਹੋ ਜਾਣੀ।
ਹਾਂ, ਛੇ।
ਮੂਡੇ ਤੇ ਤਾਂ ਉਹਦਾ ਤਾਂ ਆਪਾਂ ਨੇ ਪਹਿਲਾਂ ਹੀ ਗੇਰ ਦੇਣਾ, ਟਾਲ ਪਰ ਹਨਾ।
ਉਹਦਾ ਟਾਲ ਪਰ।
ਟਾਲ ਪਰ।
ਛੇ ਤਾਂ ਹੀ ਲਿਖਾਉਣੀ ਆ।
ਨਹੀਂ ਤਾਂ ਜ਼ਿਆਦਾ ਹੋ ਜਾਣੀਆਂ।
ਹਾਂ, ਨਹੀਂ, ਛੇ ਲਿਖਾਉਣੀ ਹੈ।
ਛੇ ਪਰਚੀਆਂ ਬਹੁਤ ਆ।
ਬਾਕੀ ਛੇ ਪਰਚੀਆਂ ਬਹੁਤ ਆ। ਬਾਕੀ ਜਿਹੜਾ ਟਾਲ ਫਸਣਾ ਉਹਦੀ ਪਰਚੀ ਕੱਲ੍ਹ ਲਿਖਾਉਣੀ ਆਪਾਂ ਨੇ।
ਨਾ, ਉਹਦੀ ਗੱਲ।
ਹਾਂ, ਬਾਕੀ ਬਈ ਆਪਣੀ ਮੋਟਰ
ਟਾਲ ਪਾ ਉਹ ਵੱਢ ਕੇ ਆਪਾਂ ਨੇ ਪਹਿਲਾਂ ਕਣਕ ਬੀਜ ਦੇਣੀ।
ਕਣਕ ਥੋੜੋ ਬੀਜਣੀ। ਸਰੋਂ।
ਸਰੋਂ ਬੀਜਣੀ।
ਸਰੋਂ। ਮਿੱਠੀ ਵੀ।
ਸਰੋਂ ਵੀ ਠੀਕ ਆ।
ਨਹੀਂ, ਸਰੋਂ ਕਣਕ ਨਾਲੋਂ ਵਧੀਆ ਨਿਕਲਦੀ ਹੈ। ਨਾ ਪੱਤਾ ਨਾ ਕੁਛ, ਕੋਈ ਚੱਕਰ ਹੀ ਨਹੀਂ।
ਸਹੀ ਗੱਲ ਹੈ।
ਸਰੋਂ ਵਧੀਆ। ਉਹਤੇ ਬਾਅਦ ਸਰੋਂ ਵੱਢ ਕੇ ਆਪਣਾ ਨਿਊਟਰੀ ਬਾਜਰਾ।
ਉਹ ਨਿਊਟਰੀ ਬਾਜਰਾ ਬੀਜਿਆ ਪਿੱਛੇ।
ਨਿਊਟਰੀ ਬਾਜਰਾ ਡਾਊਨ ਬਹੁਤ ਹੁੰਦਾ, ਬਹੁਤ ਜ਼ਿਆਦਾ।
ਚੱਲੀਏ, ਲੱਦੀਏ ਫਿਰ।
ਬਾਕੀ ਜਿਹੜੀ ਮੈਂ ਗੱਲ ਕਹਿਤੀ, ਉੱਕਣੇ ਆ ਆਪਣਾ ਟਾਲ ਵਸੜ ਕੇ ਗੰਨਾ ਸਰੋਂ ਬੀਜਣੀ। ਸਰੋਂ ਬਾਜ ਨਿਊਟਰੀ ਬਾਜ।
ਬਾਕੀ ਦਰਖਤ ਲਾਓ।
ਮਤਲਬ ਪਿਛਲੀ ਵਾਰ ਵਾਂਗੂ ਕਿਤੇ ਲੜਾਈ ਨਾ ਹੋਈ ਜਾਵੇ ਵੀ ਐਤਕੀਂ ਕਣਕ ਵਾਲਾ ਲੱਦਣਾ ਚੱਕ ਹੋਣੀ ਕਰਨਾ।
ਕਿਆ?
ਮਸ਼ੀਨ।
ਕਿਆ?
ਪਿੱਛੇ ਮਸ਼ੀਨ ਪਿੱਛੇ ਰੌਲਾ ਪਈ, ਕੋਈ ਛਿੱਟਾ ਹੀ ਦੇਣਾ।
ਕਣਕ ਵੀ ਬਿਜਾਈ ਦਾ ਕਹਿੰਦਾ ਤਾ ਇਹ।
ਅੱਛਾ, ਅੱਛਾ, ਅੱਛਾ।
ਪਿਛਲੇ ਸਾਲ ਕਹਿੰਦਾ ਛਿੱਟਾ ਦੇਣਾ ਇਹ, ਮਸ਼ੀਨ ਰੱਖੀ।
ਮੈਂ ਕਿਹਾ ਮੈਂ ਛਿੱਟਾ ਦਊਂ।
ਅਸੀਂ ਮਸ਼ੀਨ ਰੱਖੀ
ਹਾਂ। ਚਲ ਬਾਕੀ ਡਾਊਨ ਦੀ ਥੋੜੀ ਕਿਰਪਾ ਹੋਊਗੀ, ਤੁਸੀਂ ਮਸ਼ੀਨ ਰੱਖ ਲਈ ਉੱਪਰ। ਮੈਂ ਤਾਂ ਕਹਿੰਦਾ ਛਿੱਟਾ ਦਓ, 2 ਕਿੱਲੇ ਕਿਆ ਲੱਗਦਾ।
ਰੂਟਾਵੇਟਰ ਪਾ ਬਾਈ ਮਸ਼ੀਨ ਰੱਖਣ ਦਾ ਰੌਲਾ ਤਾ ਪਿਛਲੇ ਸਾਲ।
ਹਾਂ।
ਇਹ ਛਿੱਟਾ ਦਵਾਈ ਗਿਆ ਸਾਤੇ।
ਨਾ, ਮੈਂ ਨਹੀਂ ਪਾਉਂਦਾ।
ਐਤਕੀਂ ਕਿਆ ਕਹਿੰਦੇ, ਗੁਰਪੁਰਬ ਵੀ ਛੇਤੀ ਓ ਆ।
ਹੈਂ?
ਗੁਰਪੁਰਬ ਵੀ ਛੇਤੀ ਓ ਆ।
ਅਗੇਤਾ।
ਹਾਂ।
ਅੱਛਾ ਜੀ।
ਐਤਕੀਂ ਦੀਵਾਲੀ ਤਿਉਹਾਰ ਅਗੇਤੇ ਆ ਨਾ।
ਦੁਸਹਿਰਾ।
ਹਾਂ, ਸਾਰੇ ਅਗੇਤੇ ਆ।
ਦੀਵਾਲੀ। ਸਭ ਕੁਝ।
ਜਹਾਜ਼ ਪਾਉਣਾ ਐਤਕੀਂ?
ਹੈਂ?
ਜਹਾਜ਼ ਮਗਰ ਪਾਉਣਾ।
ਹਾਂ, ਮੈਂ ਤਾਂ ਪਾਉਣੀ।
ਇਹਦਾ ਪੱਕੀ ਡਿਊਟੀ ਆ।
ਪੱਕੀ।
ਇੱਧਰ ਨੂੰ ਕਹਿ।
ਹਾਂ।
ਪੱਕਾ ਪਾਉਣਾ।
ਪੱਕਾ, ਪੱਕਾ।
ਕਿਆ?
ਮੈਂ ਗੁਰੂ ਹੱਥ ਬੰਨ੍ਹ ਕੇ ਕਹਿਣਾ, ਜਹਾਜ਼ ਮੈਂ ਪਾਉਣਾ ਟਰੈਕਟਰ ਵਿੱਚ।
<laughs>
ਉਹਨਾਂ ਦੀ ਵਰਖਾ ਮੈਂ ਕਰਨੀ ਹੈ।
ਠੀਕ ਆ।
ਕੋਈ ਚੌੜ ਨਹੀਂ, ਕੋਈ ਨਿੰਦਿਆ ਨਹੀਂ, ਕੋਈ ਚੁਗਲੀ ਨਹੀਂ। ਆਪਣੇ ਆਪਣੇ ਹਿਸਾਬ ਨਾਲ ਕਰਿਆ। ਕਲੱਚ ਦੱਬਣਾ, ਆਪਣੇ ਹਿਸਾਬ ਨਾਲ ਉਹਨੇ ਫੁੱਲ ਪਾਉਣੇ। ਮੈਂ ਤਾਂ ਕਲੱਚ ਦੱਬਣਾ।
ਰੇਸ ਦੇਣੀ।
ਚੱਲ ਹੋ ਜਾਵੇ ਕਿਰਪਾ।
ਹਾਂ।
ਹਨਾ?
ਬਹੁਤ ਵਧੀਆ।
ਬਾਕੀ ਕਿੰਨੇ, 2-3 ਮਹੀਨੇ ਰਹਿ ਗਏ ਨਾ?
3 ਕੁ ਤਾਂ ਰਹਿ ਗਏ।
3 ਕੁ ਮਹੀਨੇ ਰਹਿ ਗਏ।
ਅੱਛਾ।
ਬਸ ਜੀਰੀਆਂ ਵੱਢਦੀ ਸਾਰ ਕਣਕ ਬੀਜ ਹੋਣੀ, ਕਣਕ ਵੱਢ ਕੇ ਪ੍ਰੋਗਰਾਮ ਹੁੰਦਾ।
ਠੀਕ ਹੈ।
3 ਮਹੀਨੇ ਰਹਿ ਗਏ।
ਵਧੀਆ, ਵਧੀਆ ਭਾਈ। ਵਾਹਿਗੁਰੂ ਨਾਨਕ ਦੇਵ ਕਿਰਪਾ, ਕਿਰਪਾ ਕਰੇ।
ਸੇਵਾ ਲਈ ਜਾਵੇ।
ਉਹਦੇ ਸੇਵਾ। ਅਸੀਂ ਤਾਂ ਸੇਵਾਦਾਰ ਆ। ਬਾਕੀ ਡਾਊਨ ਬਾਬਾ, ਅਸੀਂ ਤਾਂ ਭਗਤ ਆ।
ਲੈ, ਮੈਂ ਵੀ ਤਾਂ ਭਗਤ ਹਾਂ।
ਨਹੀਂ, ਅਸੀਂ ਭਗਤ ਆ। ਹਾਂ, ਡਾਊਨ ਬਾਬਾ, ਬਾਬਾ।
ਚੱਲ ਮੋਹਰੀ ਤਾਂ ਹੋਣਾ ਪੈਂਦਾ ਇਹ, ਮੋਹਰੀ ਹੋ ਜਾਂਦਾ।
ਮੋਹਰੀ ਹੋਣਾ ਪੈਂਦਾ।
ਮੋਹਰੀ ਹੋਣਾ ਪੈਂਦਾ।
ਕੋਈ ਵੀ ਹੋਵੇ।
ਇੱਕ ਬੰਦੇ ਨੂੰ ਹੋਣਾ ਪੈਂਦਾ।
ਘਰ ਚ ਚੋ ਵਿਆਹ, ਚੋ ਵਿਆਹ ਜੱਗੇ। ਮੋਹਰੀ ਦਾ ਇੱਕ ਬੰਦਾ ਹੋਊਗਾ, ਸਾਰਾ ਟੱਬਰ ਥੋੜ੍ਹਾ ਹੋ ਜੂ।
ਇਹ ਤਾਂ ਹੈ।
ਕਾਰਜ ਆਪਣੇ।
ਮੁਖੀਆ ਇੱਕ ਹੀ ਹੁੰਦਾ।
ਹਾਂ, ਮੁਖੀਆ ਇੱਕ। ਪਿੰਡ ਦਾ ਸਰਪੰਚ ਬਣਦਾ। ਮੁਖੀਆ ਇੱਕ ਹੀ ਹੁੰਦਾ।
ਇੱਕੋ ਹੁੰਦਾ।
ਬਾਕੀ ਪੰਚ ਹੁੰਦੇ ਪੰਜ।
ਉਹ ਛੋਟੇ ਹੁੰਦੇ।
ਚਾਰ ਉਹ ਛੋਟੇ ਨੇ।
ਉਹ ਸਲਾਹਕਾਰ ਹੁੰਦੇ ਨਾਲ।
ਹਾਂ, ਬਾਕੀ ਸਲਾਹਕਾਰ ਵਾਧੂ ਆ। ਬਾਕੀ ਡਾਊਨ ਦੀ ਕਿਰਪਾ।
ਕਿਰਪਾ ਰੱਖੇ ਆ ਮਾਲਕ। ਚਲੋ ਜੀ।
ਅੱਜ ਚੜ੍ਹਿਆ ਬਹੁਤ ਆ ਜੱਗੇ।
ਆ ਜਾਣੀ ਵਾਰ।
ਸੰਗਰਾਂਦ ਨੂੰ।
ਅਸੀਂ ਤਾਂ ਕਹਿੰਦੇ ਆ ਵੀ ਅੱਜ ਭਾਦੋਂ ਆ, ਦਿਨ ਚੜ੍ਹਿਆ, ਸੰਗਰਾਂਦ ਦਾ ਪਹਿਲਾ ਦਿਨ ਆ, ਮਹੀਨੇ ਦਾ, ਸੌਰੀ।
ਪਾਊਗਾ ਜੱਗੇ।
ਹੈ ਜੀ?
ਮਾੜਾ ਮੋਟਾ ਪਾਊਗਾ।
ਪੈ ਜਾਵੇ, ਵਧੀਆ ਹੀ ਆ।
ਪਾਊਗਾ, ਵਧੀਆ।
ਧੁੱਪ ਬਹੁਤ ਕੈੜੀ ਸੀ ਬਾਈ ਅੱਜ। ਹਾਂ। ਬਹੁਤ ਕੈੜੀ ਧੁੱਪ।
8 ਵਜੇ, 8 ਵਜੇ।
8 ਵਜੇ ਸਵੇਰੇ ਪੂਰੀ ਧੁੱਪ ਚੜ੍ਹ ਗਈ, ਦੇਖ ਲਓ।
ਭਾਦੋਂ ਦੇ ਮਹੀਨੇ ਜੱਟ ਫਕੀਰ ਹੋਇਆ ਤਾ।
ਸਾਧ।
ਸਾਧ, ਉਹੀ ਫਕੀਰ। ਸਾਧ ਹੋਇਆ ਤਾ ਭਾਦੋਂ ਦੇ ਮਹੀਨੇ ਜੱਟ। ਹਾਂ। ਮੱਕੀਆਂ ਕੱਖ ਵੱਢਦੇ ਤੇ। ਗਰਮੀ ਬਹੁਤ ਸੀ। ਹੁਣ ਤਾਂ ਪੱਖੇ ਚੱਲ ਪਏ, ਏਸੀ ਚੱਲ ਪਏ, ਫਲਾਣਾ ਹੋ ਗਿਆ।
ਸਮਾਂ ਚੇਂਜ ਹੋ ਗਿਆ ਬਹੁਤ।
ਉੱਥੇ ਕਿਹੜਾ ਤਾ? ਕੋਈ ਮੰਨੇ।
ਹੁਣ ਭਾਦੋਂ ਨੂੰ ਕੋਈ ਨਹੀਂ ਦੇਖਦਾ।
ਨਾ, ਨਾ। ਭਾਦੋਂ ਤਾਂ ਦੇਖੇ ਜੱਗੇ, ਜੇ ਆਪਣਾ ਕੂਲਰ ਨਾ ਹੋਣ, ਏਸੀ ਨਾ ਹੋਵੇ।
ਫਿਰ ਪਤਾ ਲੱਗਦਾ ਭਾਦੋਂ ਦਾ।
ਤਾਂ ਐਂ ਬਾਹਰ ਨਹੀਂ ਨਿਕਲ ਕੇ, ਏਸੀ ਤਾਂ ਛੱਡਦੇ ਨਹੀਂ।
ਹਾਂ।
ਏਸੀ ਤਾਂ ਛੱਡਦੇ ਆ, ਅਗਲਾ ਘਰਾਂ ਚੋਂ ਨਿਕਲਦਾ, ਦਫ਼ਤਰਾਂ 'ਚ ਏਸੀ, ਗੱਡੀਆਂ 'ਚ ਏਸੀ, ਸਾਰੇ ਪਾਸੇ ਏਸੀ ਵਾਲਾ ਕੰਮ ਹੋ ਗਿਆ, ਹਨਾ ਜੀ?
ਗੱਡੀ ਤੱਕ ਜਾਣਾ, ਉੱਪਰ ਛਤਰੀ ਵੀ ਗਰਮੀ ਨਾ ਲੱਗੇ।
ਹਾਂ, ਉੱਪਰ ਛੱਤ।
ਉੱਪਰ ਲੱਗੇ ਆ, ਵੜ ਜਾ ਏਸੀ 'ਚ।
ਪਹਿਲਾਂ ਗੱਡੀ ਨਿਕਲ ਜਾ, ਘਰਾਂ ਏਸੀ। ਘਰ ਚੋਂ ਨਿਕਲ, ਗੱਡੀ 'ਚ ਏਸੀ।
ਉਹੀ ਗੱਲ ਹੈ।
ਇਹ ਚੱਕਰ ਆ ਬਈ।
ਕੰਮ ਏਸੀ ਦਾ।
ਕੰਮ ਏਸੀ ਹੋ
ਜੇ ਦੁਕਾਨ ਕੋਲ ਰੁਕੂਗੇ, ਦੁਕਾਨਾਂ 'ਚ ਏਸੀ, ਹੋਟਲਾਂ 'ਚ ਏਸੀ।
ਦੁਕਾਨਾਂ 'ਚ।
ਨਜ਼ਾਰੇ ਤਾਂ ਆਪੇ ਭਾਈ।
ਬਾਕੀ ਜ਼ਿਆਦਾ ਕੰਮ ਵਧਾਉਣਾ ਨਹੀਂ ਚਾਹੀਦਾ, ਫਿਰ ਕੰਮ ਨਹੀਂ ਹੁੰਦਾ ਹੈ ਨਾ। ਫਰਕ ਪੈਂਦਾ ਸਰੀਰ ਨੂੰ, ਸੋਲ ਹੁੰਦਾ ਹੈ।
ਏਸੀ ਵਾਲਾ ਕੰਮ ਬੰਦਾ ਜਿਹੜਾ ਏਸੀ 'ਚ ਰਹਿਣ ਲੱਗਿਆ, ਉਹ ਨਹੀਂ ਬੰਦਾ ਕੰਮ ਕਰ ਸਕਦਾ ਜ਼ਿਆਦਾ ਜ਼ੋਰ ਜ਼ੋਰ। ਔਖਾ ਹੋ ਜਾਂਦਾ ਸਰੀਰ, ਫਿਰ ਕੰਡਮ ਹੋਣ ਲੱਗ ਜਾਂਦਾ।
ਕੰਡਮ ਕਿਆ, ਜਿਹੜਾ ਮੇਰਾ ਪਸੀਨਾ ਨਿਕਲਣਾ ਸਰੀਰ ਚੋਂ, ਉਹ ਨਿਕਲਣਾ ਨਹੀਂ।
ਉਹ ਨਹੀਂ ਨਿਕਲਣਾ।
ਏਸੀ ਕਿੱਥੇ ਨਿਕਲਦੀ?
ਜਿੰਨਾ ਸਰੀਰ ਨੂੰ ਉਨਾ ਵਾਹੋ, ਜਿੰਨਾ ਵਾਹੋ।
ਹਾਂ, ਜਿੰਨਾ ਵਾਹੂੰਗੇ ਉਨਾ ਰੱਜ ਕੇ ਖਾ, ਦੱਬ ਕੇ ਸਰੀਰ ਨੂੰ ਵਾਹ, ਰੱਜ ਕੇ ਖਾ।
ਇਹ ਗੱਲ ਆ। ਬਾਕੀ ਚਲੋ ਕੱਖ ਲੱਦੋ ਹੁਣ।
ਚਲੋ ਚੱਲੀਏ ਬਹੁਤ।
ਚਰੀ ਲੱਦੀਏ ਜੀ।
ਹਾਂ।
ਚਰੀ।
ਨਹਾਈਏ ਧੋਈਏ ਯਾਰ।
ਚਰੀ ਵੱਧ ਬਹੁਤ ਗਈ ਬਈ ਆਪਣੀ। ਬਾਬੇ ਕਿੰਨੀ ਕੁ ਹੋ ਗਈ ਹੋਣੀ? ਹੋ ਗਈ 15 ਫੁੱਟ ਦੀ, ਹਨਾ? 15 ਫੁੱਟ ਦੀ ਤਾਂ ਹੈਗੀ ਆ।
ਹੈਗੀ ਆ 10,
15, 15 ਨਹੀਂ, 12 ਦੀ ਪੱਕੀ।
12 ਹੀ ਤਾਂ ਪੱਕੀ ਆ। 12-13 ਫੁੱਟ ਹੈਗੀ ਆ।
ਵੱਧ ਹੋਊਗੀ 12 ਤੇ, ਲੰਬਾਈ ਦੇਖੋ ਕਿੰਨੀ ਆ।
ਹਾਂ, 15 ਪੱਕੀ ਆ।
13, 14 ਫੁੱਟ ਤਾਂ, 13-14 ਫੁੱਟ ਤਾਂ ਹੋਊਗੀ ਰਾਮ। ਕੋਲ ਖੜ ਕੇ ਦੇਖ ਬਾਬੇ ਕਿੰਨੀ ਆ।
ਨਾ, 15 ਫੁੱਟ ਆਪੇ ਆ ਉਹਦੇ ਉੱਤੇ।
ਉਹ ਲੰਬੀ ਦੇਖੋ, ਉਹ ਦੇਖ ਕਿੱਥੇ ਰਹਿ ਗਿਆ।
ਇਹ ਤਾਂ 20 ਦੇ ਉੱਪਰ ਲੱਗਦੀ ਆ।
ਨਹੀਂ, ਨਹੀਂ, 20, ਐਨੀ 20 ਵੀ ਜ਼ਿਆਦਾ ਹੋ ਗਈ।
ਨਹੀਂ, 20 ਤਾਂ ਜ਼ਿਆਦਾ।
14-15 ਤਾਂ ਹੈਗੀ ਆ।
15 ਪੱਕੀ।
ਕੱਲ੍ਹ ਫੀਤਾ ਲਿਆਉਣੇ ਆ। ਦਾਤੀ ਬਾਅਦ ਚ ਲੱਦੂਗੇ, ਫੀਤਾ ਪਹਿਲਾਂ।
ਨਾ, ਨਾ, ਫੀਤਾ ਕੇ ਲਾਉਣ, ਜਿਹੜੀ ਵੱਢ ਲੈ ਗਿਆ, ਇਹਦੇ ਫੀਤਾ ਮਾਰ ਲਈ।
ਰੇੜੇ ਪਰ ਮਾਰ ਲਓ ਘਰ।
ਨਾ, ਨਾ, ਘਰ ਇਹ ਲੱਦ ਕੇ ਲੈ।
ਹੈਗਾ ਸਾਡੇ ਕੋਲ 50 ਫੁੱਟ ਵਾਲਾ ਫੀਤਾ ਪਿਆ।
ਫੀਤਾ ਮਾਰ ਲਈ। 50 ਆਪਣੇ 15 ਫੁੱਟ ਤੇ ਘੱਟ ਨਹੀਂ। ਜਿਹੜੀ ਸਾਈਡ ਆ, ਇਹ 12-13 ਫੁੱਟ ਆ, ਗਬਲੀ ਦੇਖ ਲੈ, 15 ਫੁੱਟ ਆ ਪੱਕੀ।
ਉਹੀ ਕਹਿਣਾ, ਗੱਬੇ ਤਾਂ 15 ਹੈ।
ਹਾਂ।
ਚਲੋ ਜੀ, ਚੱਲਦੇ ਆ।
ਮਾਤਾ ਮੂਹਰੇ ਅਰਦਾਸ, ਉੱਥੇ ਮੀਂਹ ਪੈਂਦਾ ਜੀ।
ਕਿੱਥੇ?
ਮਾਤਾ ਦੇ।
ਉੱਧਰ ਤਾਂ ਪੈਂਦਾ ਰਹਿੰਦਾ, ਪਹਾੜਾਂ 'ਚ ਤਾਂ ਪੈਂਦਾ ਰਹਿੰਦਾ।
ਹਾਂ, ਦੇਖ ਲਾ, ਮਾਤਾ ਮੂਹਰੇ ਆ, ਬੇਨਤੀ ਆ, ਮੀਂਹ ਸਾਡੇ ਕੰਨੀ ਪੈ।
ਆਨੰਦਪੁਰ ਸਾਹਿਬ, ਰੋਪੜ ਤੱਕ ਯਾਰ ਪੈਂਦਾ ਰਹਿੰਦਾ ਮੀਂਹ ਯਾਰ। ਹਾਂ। ਰੋਪੜ, ਮੋਹਾਲੀ, ਇੱਧਰ ਚੰਡੀਗੜ੍ਹ ਨੂੰ ਦੇਖ ਲਾ, ਪੈਂਦਾ ਰਹਿੰਦਾ ਇੱਧਰ। ਪਰਸੋਂ ਇੰਨਾ ਮੀਂਹ ਪਿਆ, ਮੋਰਿੰਡੇ ਤੱਕ ਪੂਰਾ ਮੀਂਹ ਪਿਆ ਪਰਸੋਂ। ਪਰਸੋਂ ਹੀ ਤੇ ਟੂਰਨਾਮੈਂਟ ਆ।
ਤਾਂ ਬੁਰਾ ਹੀ ਹਾਲ ਹੋ ਗਿਆ।
ਟੂਰਨਾਮੈਂਟ ਪਰਸੋਂ ਹੀ ਦਾ ਬਾਬੇ, ਉਦਣ ਪੂਰਾ ਮੀਂਹ ਪਿਆ ਉੱਥੇ।
ਇੱਕ 11 ਤਰੀਕ ਨੂੰ ਪਿਆ ਉਰੇ ਜ਼ਿਆਦਾ।
ਨਾ, ਟੂਰਨਾਮੈਂਟ ਚ ਕਿੱਥੇ ਦਾ?
ਉਹ ਝੱਲੀਆਂ ਦਾ। ਬੜੀਆਂ ਝੱਲੀਆਂ ਦਾ।
ਟੂਰਨਾਮੈਂਟ ਕ੍ਰਿਕਟ ਦਾ ਤਾਂ।
ਉਹਦਾ ਕ੍ਰਿਕਟ ਦਾ ਤਾਂ।
ਕੁਸ਼ਤੀ ਤਾਂ ਅਗਲੇ ਮਹੀਨੇ ਜਿਹੜੀ ਬੇਲੇ ਹੁੰਦੀ ਆ, ਹਾਂ। ਉਹ ਅਗਲੀ 19 ਤਰੀਕ ਨੂੰ 10ਵੀਂ ਆ। ਉੱਥੇ ਚੱਲਾਂਗੇ ਅਸੀਂ, ਹੈਡੋ ਜਾਵਾਂਗੇ ਤੇ ਉੱਥੇ ਬੇਲੇ ਦੇਖਤੀ।
ਹੈਡੋ ਵੇਟ ਵੀ ਹੈਡੋ ਵੇਟ ਵੀ ਹੁੰਦੀ ਆ, ਬੇਲੇ ਵੀ ਹੁੰਦੀ ਆ।
ਹੈਡੋ ਵੇਟ ਜ਼ਿਆਦਾ ਵਧੀਆ।
ਬੁੱਢੇ ਆਤਮਾ ਲੱਗਣਾ ਬੇਲੇ।
ਮੈਨੂੰ ਕਿਆ ਪਤਾ।
ਐਤਕੀਂ ਲੱਗਣਾ, ਹਾਂ।
ਹੈਂ।
ਸ਼ਾਇਦ ਮੈਨੂੰ ਲੱਗਦਾ।
ਪਿਛਲੇ ਕਹਿੰਦਾ ਤਾ।
ਪਿਛਲੇ ਸਾਲ ਕਿਹੜਾ ਲੱਗਿਆ ਤਾ?
ਆਤਮਾ।
ਆਤਮਾ ਹੀ ਲੱਗਿਆ ਤਾ।
ਤੂੰ ਉੱਥੇ ਬੇਲੇ ਉੱਤਰ ਜੀ, ਹੈਡੋ ਵੇਟ ਚਲੇ ਜਾਊਂਗਾ।
ਆਤਮਾ ਹੀ ਸੁਣਨਾ ਡੈਡੀ ਦਾ, ਆਤਮਾ ਬੁੱਢੇ ਵਾਲੀ ਦਾ ਫੈਨ ਆ। ਅਮਨ ਰੋਜੀ ਹਟ ਗਈ, ਅੱਗੇ ਉਹਨਾਂ ਦੀ ਜੋੜੀ ਵਧੀਆ ਤੀ। ਉਹ ਜੱਦੇ ਹੋਏ ਆ, ਕੰਮ ਘਟ ਗਿਆ ਡੈਡੀ ਇਹਨਾਂ ਦਾ ਨਾ।
ਨਾ, ਰੋਜੀ ਦਾ ਵਧੀਆ।
ਉਹ ਜੋੜੀ ਤਾਂ ਟੁੱਟੇ ਗਈ।
ਪਰ ਜੋੜੀ ਟੁੱਟ ਗਈ, ਰੋਜੀ ਦਾ ਵੱਧ ਗਿਆ।
ਰੋਜੀ ਦਾ ਕੰਮ ਵੱਧ ਗਿਆ।
ਹਾਂ।
ਉਹ ਬਾਹਰ ਗਈ ਹੋਈ ਹੁਣ ਕੈਨੇਡਾ ਸ਼ੋਅ ਲਾਉਣ।
ਕਿਤੇ ਜਾਵੇ, ਉਹਦੀ ਵੱਧ ਗਿਆ ਪ੍ਰੋਗਰਾਮ। ਆਤਮੇ ਦਾ ਘਟ ਗਿਆ। ਆਤਮਾ ਤਿੰਨ ਤਿੰਨ ਦਿਨ ਲਈ ਫਿਰਦਾ ਗਾਉਣੇ ਵਾਲੀਆਂ। ਉਹ ਕੱਲੀ ਓ ਬਹੁਤ ਆ, ਕੱਲੀ ਓ, ਹਾਂ।
ਉਹ ਕੱਲੀ ਓ।
ਕੋਈ ਨਹੀਂ ਗਾਉਣੇ ਵਾਲਾ। ਕੱਲੀ ਓ ਬਹੁਤ ਆ। ਇੱਕ ਨਾ ਗਾਉਂਦੀ ਆਪਣੇ, ਇੱਕ ਨਾ ਜ਼ੋਰ ਨਾਲ।
ਉਹ ਤਾਂ ਹੈ, ਤਾਂ ਹੀ ਚੜ੍ਹਾਈ ਹੋਈ ਤੀ ਜੇ ਇੱਕ ਨਾ ਗਾਉਂਦੀ।
ਚਲੋ ਫਿਰ ਇਹ ਬਾਈ।
ਚਲੋ ਜੀ।
ਮੌਸਮ ਦਾ ਕੁਛ ਨਹੀਂ ਪਤਾ। ਨਹਾਈਏ ਧੋਈਏ ਜਾ ਕੇ।